ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel padho panj aab ਦੇ ਉੱਪਰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਦੇ ਉੱਪਰ ਆਉਣ ਵਾਲੀਆਂ ਜਿਹੜੀਆਂ ਸਰਕਾਰੀ ਨੌਕਰੀਆਂ ਜਾਂ ਫਿਰ ਪ੍ਰਾਈਵੇਟ ਨੌਕਰੀਆਂ, ਉਹਨਾਂ ਦੇ ਨੋਟੀਫਿਕੇਸ਼ਨ ਬਾਰੇ ਤੁਹਾਨੂੰ ਨੌਲੇਜ ਜਾਣਕਾਰੀ ਦਿੰਦੇ ਰਹਿੰਦੇ ਹਾਂ ਟਾਈਮ ਟੂ ਟਾਈਮ। ਇਸ ਤੋਂ ਬਿਨਾਂ ਕੋਈ ਵੀ ਗੌਰਮੈਂਟ ਐਗਜ਼ਾਮ ਦਾ ਪੇਪਰ ਜਾਂ ਕਦੋਂ ਹੋਣਾ ਹੈ, ਕਿਵੇਂ ਹੋਣਾ ਹੈ, ਇਹ ਸਾਰੀਆਂ ਗੱਲਾਂ ਬਾਤਾਂ ਇਸ ਚੈਨਲ ਦੇ ਉੱਪਰ ਹੁੰਦੀਆਂ ਰਹਿੰਦੀਆਂ ਟਾਈਮ ਟੂ ਟਾਈਮ। ਇਸ ਤੋਂ ਬਿਨਾਂ ਆਪਾਂ ਪੰਜਾਬੀ ਵਿਆਕਰਨ, ਸੱਭਿਆਚਾਰ ਅਤੇ ਹੋਰ ਜਿਹੜੀਆਂ ਕਲਾਸਾਂ ਨੇ ਉਹ ਵੀ ਤੁਹਾਨੂੰ ਦਿੰਦੇ ਰਹਿੰਦੇ ਹਾਂ ਇਸ ਚੈਨਲ ਦੇ ਉੱਪਰ। ਤੇ ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਇਹ ਜਾਣਕਾਰੀ ਕਿਵੇਂ ਵੀ ਲੱਗੀ। ਤੇ ਅੱਜ ਦੀ ਜਿਹੜੀ ਜਾਣਕਾਰੀ ਹੈ ਬਈ ਤੁਹਾਡੇ ਲਈ, ਇਹ ਹੈਗੀ ਹੈ ਆਪਣੇ ਕੋਲ ਕੁਝ ਪੋਸਟਾਂ ਨੇ, ਕੁਝ ਅਸਾਮੀਆਂ ਨੇ, ਜਿਵੇਂ ਅੰਗਰੇਜ਼ੀ ਦੀਆਂ, ਮੈਥਮੈਟਿਕਸ ਦੀਆਂ, ਹਿੰਦੀ ਦੀਆਂ, ਠੀਕ ਹੈ। ਰੈਗੂਲਰ ਪ੍ਰਿੰਸੀਪਲ ਰੱਖਣੇ ਹੈ, ਅਸਿਸਟੈਂਟ ਪ੍ਰੋਫੈਸਰ ਸੋਸ਼ੀਓਲੋਜੀ, ਠੀਕ ਹੈ। ਇਸ ਤੋਂ ਬਿਨਾਂ ਅਸਿਸਟੈਂਟ ਪ੍ਰੋਫੈਸਰ ਅੰਗਰੇਜ਼ੀ, mathematics, Hindi, politics, science, punjabi librarian, ਠੀਕ ਹੈ, ਕੰਪਿਊਟਰ ਸਾਇੰਸ, ਕਮਰਸ, ਠੀਕ। ਯੋਗਤਾ ਤੇ ਵੇਤਨ ਪੰਜਾਬੀ ਯੂਨੀਵਰਸਿਟੀ ਪੰਜਾਬ ਸਰਕਾਰੀ ugc ਨਿਯਮਾਂ ਦੇ ਅਨੁਸਾਰ ਤੁਹਾਨੂੰ ਜਿਹੜੀ ਹੈਗੀ ਆ ਪੇ ਦਿੱਤੀ ਜਾਊਗੀ। ਤੇ ਪੰਦਰਾਂ ਦਿਨਾਂ ਦੇ ਅੰਦਰ ਬਿਨੈ ਕਰੋ। ਜਿਹੜੀ ਸਾਨੂੰ ਸਾਈਟ ਦਿੱਤੀ ਹੋਈ ਹੈ, ਇਸ ਦੇ ਉੱਪਰ ਤੁਸੀਂ ਆਪਣੀ ਰਿਜ਼ਿਊਮ ਜਿਹੜਾ ਹੈਗਾ ਉਸ ਨੂੰ ਸੈਂਡ ਕਰ ਸਕਦੇ ਹੋ ਇਸ ਮੇਲ ਆਈਡੀ ਦੇ ਉੱਪਰ, ਠੀਕ ਹੈ ਜੀ। ਤੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤੁਸੀਂ ਇਸ ਨੂੰ ਸੈਂਡ ਕਰਨਾ। ਤੁਹਾਨੂੰ ਪਤਾ ਹੈ ਕਿ ugc ਦੇ ਜਿਹੜੇ ਨਿਯਮ ਨੇ, ਉਹਨਾਂ ਦੇ ਅਧੀਨ ਤੁਹਾਨੂੰ ਜਿਹੜੀ ਪੇਮੈਂਟ ਹੈ ਉਹ ਵੀਹ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਦਿੱਤੀ ਜਾਂਦੀ ਹੈ। ਸੋ ਸ਼ਹੀਦ ਊਧਮ ਸਿੰਘ College of Management, Arts and Computer Science, ਮਹਿਲਾ, ਸੰਗਰੂਰ ਦੇ ਵਿੱਚ ਇਹ ਪੋਸਟਾਂ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਇੱਥੇ ਜਿਹੜੀ ਸਾਈਟ ਦਿੱਤੀ ਹੋਈ ਹੈ, ਇਸ ਦੇ ਉੱਪਰ ਤੁਸੀਂ ਅਫੀਸ਼ੀਅਲ ਜਾ ਕੇ ਜਿਹੜਾ ਹੈਗਾ ਆਪਣੀ ਮੇਲ ਕਰ ਦੇਣੀ। ਇਸ ਤੋਂ ਬਿਨਾਂ ਇੱਕ ਹੋਰ ਪੋਸਟ ਹੈ ਜੀ। ਇਹ ਪੋਸਟ ਸਾਡੇ ਕੋਲੇ ਹੈਗੀ ਹੈ ਭਾਰਾ ਕਾਲਜ ਆਫ ਲਾ, ਪਟਿਆਲਾ, ਪੰਜਾਬ, ਠੀਕ ਹੈ। ਤਾਂ ਇਸ ਦੇ ਵਿੱਚ ਸਾਨੂੰ ਪਤਾ ਹੈ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੁਆਰਾ ਅਪਰੂਵਡ ਹੈ ਇਹ। ਤੇ ਇਸ ਦੇ ਵਿੱਚ ਸਾਡੇ ਕੋਲੇ assistant professor in law, history, English, ਠੀਕ ਹੈ। ugc norms ਦੇ ਮੁਤਾਬਕ ਹੀ ਜਿਹੜੀ ਸੈਲਰੀ ਉਹ ਦਿੱਤੀ ਜਾਊਗੀ। ਐਲੀਜੀਬਲ ਜਿਹੜੇ ਕੈਂਡੀਡੇਟਸ ਹੈ can apply within thirteen days thirty days from the date of publication on university portal. ਸੋ ਇਸ ਯੂਨੀਵਰਸਿਟੀ ਦੇ ਪੋਰਟਲ ਤੇ ਜਾ ਕੇ ਤੁਸੀਂ ਸਾਰੀ ਇਸ ਜਾਣਕਾਰੀ ਬਾਰੇ ਇਸ ਜਾਣਕਾਰੀ ਨੂੰ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਬਿਨਾਂ ਸਾਡੇ ਕੋਲੇ ਹੋਰ ਪੋਸਟਾਂ ਨੇ, ਕਿਹੜੀਆਂ-ਕਿਹੜੀਆਂ ਜਿਨ੍ਹਾਂ ਦੀ ਲੋੜ ਹੈ। ਕਹਿੰਦੇ English, math, science, commerce, computer science, economics, Punjabi ਪੜ੍ਹਾਉਣ ਲਈ ਰੈਗੂਲਰ ਅਸਿਸਟੈਂਟ ਪ੍ਰੋਫੈਸਰਸ ਅਤੇ ਲਾਇਬ੍ਰੇਰੀਅਨ ਦੀ ਯੋਗਤਾ ਤੇ ਵੇਤਨ ਪੰਜਾਬੀ ਯੂਨੀਵਰਸਿਟੀ ਪੰਜਾਬ ਸਰਕਾਰ ugc ਨਿਯਮਾਂ ਅਨੁਸਾਰ ਦਿੱਤੀ ਜਾਵੇਗੀ। ਪੰਦਰਾਂ ਦੇ ਦਿਨਾਂ ਵਿੱਚ ਇਸ ਦਾ ਵੀ ਤੁਸੀਂ ਜਿਹੜਾ ਹੈਗਾ ਕਰ ਦੇਣਾ ਮੇਲ ਆਈਡੀ। ਤੇ ਇਹ ਸ਼ਹੀਦ ਊਧਮ ਸਿੰਘ ਕਾਲਜ ਐਜੂਕੇਸ਼ਨ ਮਹਿਲਾ ਸੰਗਰੂਰ ਦੇ ਵਿੱਚ ਪੋਸਟਾਂ ਨੇ ਤੇ ਮੇਲ ਆਈਡੀ ਤੁਹਾਨੂੰ ਆਲਰੇਡੀ ਦਿੱਤੀ ਹੋਈ ਹੈ।
ਇਸ ਦੇ ਵਿੱਚ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਇਸ ਤੋਂ ਬਾਅਦ ਹੈ ਸੰਤ ਕਬੀਰ ਕਾਲਜ ਆਫ ਐਜੂਕੇਸ਼ਨ, ਪਟਿਆਲਾ ਦੇ ਵਿੱਚ ਵੀ ਹੈ। ਤਾਂ ਇੱਥੇ ਬਈ ਵੈਕੈਂਸੀ ਹੈਗੀ ਹੈ ਅਸੈਸਰ ਅਸਿਸਟੈਂਟ ਪ੍ਰੋਫੈਸਰ ਲਾਇਬ੍ਰੇਰੀਅਨ ਦੀ ਸੰਤ ਕਬੀਰ ਕਾਲਜ ਦੇ ਵਿੱਚ। ਤਾਂ ਇਹਦੇ ਵਿੱਚ ਤੁਹਾਨੂੰ ਜਿਹੜਾ ਆਪਣਾ teaching ਹੈ ਜਿਹੜੀ ਇੰਗਲਿਸ਼, ਸਾਇੰਸ, ਮਿਊਜ਼ਿਕ, ਆਪਾਂ ਦੇਖ ਸਕਦੇ ਹਾਂ, English, science, music, Hindi, economics, education, regular regular basis and one librarian. Qualification according to N C T E, U G C ਦੇ ਮੁਤਾਬਕ ਤੁਹਾਨੂੰ ਜਿਹੜੀ ਹੈਗੀ ਹੈ ਉਹ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਭਾਵ ਕਿ U G C net ਤੁਹਾਡਾ ਕਲੀਅਰ ਹੋਣਾ ਚਾਹੀਦਾ। ਇਸ ਤੋਂ ਬਿਨਾਂ ਤੁਹਾਡੇ ਜਿਹੜੇ ਨੰਬਰ ਹੈ ਜਿਹੜੇ ਉਹ ਫਿਫਟੀ ਪਰਸੈਂਟ ਤੋਂ ਉੱਪਰ ਵੀ ਹੋਣੇ ਚਾਹੀਦੇ ਜਾਂ ਫਿਫਟੀ ਪਰਸੈਂਟ ਹੋਣੇ ਚਾਹੀਦੇ। ਪ੍ਰੇਮ ਚੰਦ ਮਾਰਕੰਡਾ ਐਸ ਡੀ ਕਾਲਜ ਜਲੰਧਰ ਦੇ ਵਿੱਚ ਹੈ। ਇੱਥੇ ਬਈ ਜਿਹੜਾ ਇਕੱਲੀਆਂ ਔਰਤਾਂ ਦਾ ਜਿਹੜਾ ਇਹ ਕਾਲਜ ਹੈ, ਕੁੜੀਆਂ ਦਾ। ਤਾਂ ਇੱਥੇ ਜਿਹੜੀ ਸਾਡੇ ਲਈ ਇੱਕ require administrative officer on ad hoc basis, minimum experience ten years, ਤੇ ਬਾਇਓਡਾਟਾ ਕਹਿੰਦੇ ਸੈਂਡ ਕਰ ਸਕਦੇ ਹੋ ਤੁਸੀਂ ਇਸ ਮੇਲ ਦੇ ਉੱਪਰ। ਵਾਕ ਇਨ ਇੰਟਰਵਿਊ ਹੈ ਇੱਕ ਦਸ ਦੋ ਹਜ਼ਾਰ ਚੌਵੀ ਨੂੰ ਗਿਆਰਾਂ ਵਜੇ ਤੁਸੀਂ ਪਹੁੰਚ ਜਾਣਾ, ਠੀਕ ਹੈ। ਇਸ ਤੋਂ ਬਿਨਾਂ ਸੀ ਜੀ ਐਮ ਕਾਲਜ ਮੁਲਾਹਣ ਦੇ ਵਿੱਚ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਇਹ। ਇੱਥੇ ਵੀ ਤੁਹਾਡੇ ਲਈ ਪੋਸਟ ਹੈ। Online applications are invited for the post of principal at, ਇਹ ਵਾਲੀ ਤੁਹਾਨੂੰ ਸਾਈਟ ਦਿੱਤੀ ਹੋਈ ਹੈ, ਇਸ ਤੇ ਜਾ ਕੇ ਤੁਸੀਂ ਇਸ ਨੂੰ ਪੂਰੇ ਤਰੀਕੇ ਦੇ ਨਾਲ ਦੇਖ ਸਕਦੇ ਹੋ ਔਰ ਰੈਗੂਲਰ ਬੇਸਿਸ ਹੈ। Eligible candidates uh, in uh, accordance uh, with the qualifications uh, conditions laid down by the U G C, N C T E, State Government, Punjab University within thirty days from the publication of advertisement। ਮਤਲਬ ਇਹ ਅਸੀਂ ਤੀਹ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਇਸ ਨੂੰ, ਜੋ ਅੱਜ ਪਬਲੀਕੇਸ਼ਨ ਦੀ ਤਰੀਕ ਤੋਂ ਲੈ ਕੇ ਵੀ ਆਪਾਂ ਤੀਹ ਦਿਨ ਪਏ ਆ, ਤੁਸੀਂ ਇਸ ਨੂੰ ਆਪਣਾ ਕੁਆਲੀਫਿਕੇਸ਼ਨ ਜੋ ਹੈ ਤੁਹਾਡੀ, ਕੰਡੀਸ਼ਨ ਜੋ ਹੈ ਤੁਹਾਡੀ, ਉਹ ਸਾਰੀ ਤੁਸੀਂ ਇਹਨਾਂ ਦੀ ਮੇਲ ਆਈਡੀ ਤੇ ਭੇਜ ਸਕਦੇ ਹੋ, ਠੀਕ ਹੈ ਜੀ। ਇਹਨਾਂ ਨੇ ਆਪਣਾ ਜਿਹੜਾ ਹੈਗਾ ਸੰਪਰਕ ਨੰਬਰ ਦਿੱਤਾ, ਉਸ ਤੇ ਜਾ ਕੇ ਵੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਚਲੋ ਜੀ, ਇਸ ਤੋਂ ਬਿਨਾਂ ਅੱਗੇ ਹੈਗਾ ਜੀ ਐਚ ਜੀ ਜੀ ਐਚ ਜੀ ਆਯੁਰਵੈਦਿਕ ਮੈਡੀਕਲ ਕਾਲਜ ਜਿਹੜਾ ਹੈਗਾ ਇਹ ਨਿਊ ਹੀ ਓਪਨ ਹੋਇਆ, ਇਸ ਦੇ ਵਿੱਚ ਰਾਏਕੋਟ ਲੁਧਿਆਣਾ ਦੇ ਵਿੱਚ ਪੈਂਦਾ। ਤੇ ਇੱਥੇ ਵੀ ਬਈ ਰਿਕੁਆਇਰਮੈਂਟ ਹੈ, ਤਾਂ ਤੁਸੀਂ ਦੇਖ ਸਕਦੇ ਹੋ ਐਸੋਸੀਏਟ ਪ੍ਰੋਫੈਸਰ ਰੀਡਰ ਰਚਨ ਸ਼ਰੀਰ ਕਰਿਆ ਸ਼ਰੀਰ ਸ਼ਮਿਤਾ ਐਂਡ ਸਿਧਾਂਤ, qualification and pay scale as per N C I S M norms. Only those teacher those teachers may apply who are relieved and have not attended visitation in year.
ਸੋ ਇਹਨਾਂ ਨੂੰ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਜੇਕਰ ਤੁਸੀਂ ਐਲੀਜੀਬਲ ਐਲੀਜੀਬਲ ਹੋ ਇਸ ਪੋਸਟ ਦੇ ਰਿਗਾਰਡਿੰਗ, ਤਾਂ ਤੁਸੀਂ ਇਹਨਾਂ ਨੂੰ ਇਸ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੈ, ਇੱਥੇ ਸੰਪਰਕ ਨੰਬਰ ਦਿੱਤਾ ਹੈ ਤੇ ਰਿਜ਼ਿਊਮ ਸੀਵੀ ਜਿਹੜਾ ਹੈਗਾ ਤੁਸੀਂ ਇਸ ਮੇਲ ਆਈਡੀ ਤੇ ਸੈਂਡ ਕਰ ਸਕਦੇ ਹੋ ਜਾਂ ਫਿਰ WhatsApp number ਤੇ ਵੀ ਕਰ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਬਿਨਾਂ ਅਕਾਲ ਕਾਲਜ ਆਫ ਫਿਜ਼ੀਕਲ ਐਜੂਕੇਸ਼ਨ ਮਸਤੂਆਣਾ ਸਾਹਿਬ ਸੰਗਰੂਰ ਦੇ ਵਿੱਚ ਪੈਂਦਾ ਹੈ। ਤੋ ਇਸ ਦੇ ਵਿੱਚ ਅਡੌਕ ਬੇਸਿਸ ਸਬਜੈਕਟ ਹੈ ਫਿਜ਼ੀਕਲ ਐਜੂਕੇਸ਼ਨ ਦੇ ਲਈ, ਤਾਂ ਸੈਲਰੀ ਜਿਹੜੀ ਹੈਗੀ ਹੈ U G C ਦੇ ਮੁਤਾਬਕ ਹੋਊਗੀ, ਉਹ ਤੁਸੀਂ ਜਾਣਦੇ ਹੋ। ਠੀਕ ਹੈ ਜੀ। C M G C M S Guru Kashi public school Bhagta Bhaike ਦੇ ਵਿੱਚ ਵੀ ਅਭੀ ਪੋਸਟਾਂ। C B S E board C B S E board ਹੈ ਬਈ ਇਹ, ਠੀਕ ਹੈ। ਤੇ ਇਸ ਦੇ ਵਿੱਚ ਪੀਜੀਟੀ ਰੱਖਣੇ English, physics, biology, chemistry, punjabi, maths, ਠੀਕ ਹੈ, ਬਿਜ਼ਨਸ ਸਟੱਡੀਜ਼, ਇਹ ਸਾਰੇ ਜਿਹੜੇ ਨੇ, ਇਕਨੋਮਿਕਸ, ਪੋਲੀਟੀਕਲ, ਮਤਲਬ ਸਾਰੀਆਂ ਤੁਸੀਂ ਦੇਖ ਸਕਦੇ ਹੋ, English, science, social study, Punjabi, Hindi, pre primary teacher, computer teacher, kindergarten teacher, qualification and salary as per C B S E norms। ਠੀਕ ਹੈ, ਉਸੇ ਮੁਤਾਬਕ ਤੁਹਾਨੂੰ ਦਿੱਤੇ ਜਾਣਗੇ ਤੇ ਸੀਟੈਟ ਜਾਂ ਪੀਐਸ ਟੈਟ ਤੁਹਾਡਾ ਕਲੀਅਰ ਹੋਣਾ ਚਾਹੀਦਾ। ਚਾਹੇ ਤੁਸੀਂ ਈਟੀਟੀ ਜਿਹੜਾ ਹੈਗਾ ਵਨ ਪੇਪਰ ਕਲੀਅਰ ਕੀਤਾ, ਚਾਹੇ ਬਈ ਪੀਐਸ ਟੈਟ ਹੈ ਉਸ ਨੂੰ ਦਿੱਤਾ ਹੋਇਆ, ਮਤਲਬ ਟੂ ਪੇਪਰ ਕਲੀਅਰ ਕੀਤਾ ਹੋਇਆ। ਸੇਮ ਚੀਜ਼ ਸੀ ਟੈਟ ਵਨ ਤੇ ਸੀ ਟੈਟ ਟੂ ਦੇ ਵਿੱਚੋਂ ਕੋਈ ਵੀ ਪੇਪਰ ਕਲੀਅਰ ਕੀਤਾ ਹੋਇਆ, ਅਕੋਰਡਿੰਗ ਟੂ ਇਹਨਾਂ ਦੀਆਂ ਵੈਕੈਂਸੀਆਂ ਦੇ ਮੁਤਾਬਕ ਤੁਸੀਂ ਉਸ ਦੇ ਲਈ ਐਲੀਜੀਬਲ ਹੋਵੋਗੇ। ਠੀਕ ਹੈ। ਇਸ ਤੋਂ ਬਿਨਾਂ ਇਹਨਾਂ ਨੇ ਮੇਲ ਆਈਡੀ ਦਿੱਤੀ ਹੋਈ ਹੈ, ਤੁਸੀਂ ਆਪਣਾ ਰਿਜ਼ਿਊਮਾ ਸੀਵੀ ਜਿਹੜਾ ਹੈਗਾ ਇਸ ਦੇ ਉੱਪਰ ਸੈਂਡ ਕਰ ਸਕਦੇ ਹੋ ਤੇ ਇਹਨਾਂ ਦਾ ਸੰਪਰਕ ਨੰਬਰ, ਤੁਸੀਂ ਇਹਨਾਂ ਤੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਚਾਹੇ ਤੁਸੀਂ WhatsApp ਤੇ ਵੀ ਇਹਨਾਂ ਨੂੰ ਮੈਸੇਜ ਕਰਕੇ ਜਾਂ ਫਿਰ ਆਪਣਾ ਰਿਜ਼ਿਊਮਾ ਸੈਂਡ ਕਰਕੇ ਜਿਹੜਾ ਹੈਗਾ ਆਪਣਾ ਕਰ ਸਕਦੇ ਹੋ ਤੇ ਆਪਣੀ ਜਿਹੜੀ ਇੰਟਰਵਿਊ ਦੀ ਡੇਟ ਹੈ ਉਸ ਨੂੰ ਪ੍ਰਾਪਤ ਕਰ ਸਕੋਗੇ। ਸੋ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਹੋਵੇ, ਤਾਂ ਇਸ ਦੇ ਲਈ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ। ਪਰ ਇੱਥੇ ਆਪਾਂ ਦੇਖਣਾ ਇਹ ਹੈ ਕਿ ਵੀ ਭਾਈ ਜੇਕਰ ਤੁਸੀਂ ਪੰਜਾਬੀ qualify paper A ਦੀ ਤਿਆਰੀ ਕਰ ਰਹੇ ਹੋ, master cadre syllabus ਬੈਚ ਦੀ ਤਿਆਰੀ ਕਰ ਰਹੇ ਹੋ ਜਾਂ ਫਿਰ lecturer cadre ਸਿਲੇਬਸ ਬੈਚ ਦੀ ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਸਾਡੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਕਿਉਂਕਿ ਅਸੀਂ ਨਵੇਂ ਬੈਚ, ਬਿਲਕੁਲ ਫਰੈਸ਼ ਬੈਚ ਜਿਹੜੇ ਸ਼ੁਰੂ ਕੀਤੇ ਹੋਏ ਆ। ਇਕਾਨਵੇਂ ਇੱਕ ਸੌ ਅਠਵੰਜਾ ਤਿਹੱਤਰ ਦੋ ਸੌ ਸਤਵੰਜਾ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਹੈ। ਪਰ ਜੇਕਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਪੋਸਟਾਂ ਦੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਫ੍ਰੀ ਦੇ ਵਿੱਚ, ਤਾਂ ਤੁਸੀਂ ਸਾਡੇ YouTube channel ਜਿਹੜਾ ਕਿ ਤੁਸੀਂ ਜਿਸ ਤੇ ਹੁਣ ਤੁਸੀਂ ਜਾਣਕਾਰੀ ਆਲਰੇਡੀ ਪ੍ਰਾਪਤ ਕਰ ਰਹੇ ਹੋ, ਇਸ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ। ਠੀਕ ਹੈ। ਟਾਈਮ ਟੂ ਟਾਈਮ ਤੁਹਾਨੂੰ ਜਿਹੜੀ ਇਸ ਤਰ੍ਹਾਂ ਦੀ ਜਾਣਕਾਰੀ ਦਿੰਦੇ ਰਹਾਂਗੇ। ਸੋ ਅੱਜ ਦੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਤਾਂ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਅਗਲੀ ਜਾਣਕਾਰੀ ਦੇ ਨਾਲ। ਸੋ ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।